ਅੱਜ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਦੀ ਸਰਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਦੀ ਮੀਟਿੰਗ ਹੋਈ। ਮੀਟਿੰਗ ਦੀ ਪ੍ਰਧਾਨਗੀ ਸੁੱਚਾ ਸਿੰਘ ਲੰਗਾਹ ਵੱਲੋਂ ਕੀਤੀ ਗਈ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਰਨਤਾਰਨ ਜ਼ਿਲ੍ਹੇ ਦਾ ਚੋਣ ਅਬਜ਼ਰਵਰ ਨਿਯੁਕਤ ਕੀਤਾ ਗਿਆ। ਅਕਾਲੀ ਵਰਕਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਨਾਲ ਹੀ ਉਨ੍ਹਾਂ ਨੇ ਕਿਹਾ ਕਿ 2027 ਵਿੱਚ ਮੁੜ ਅਕਾਲੀ ਦਲ ਸਰਕਾਰ ਬਣਾਵੇਗੀ।
ਅਕਾਲੀ ਦਲ ਦੀ ਹਾਈ ਕਮਾਂਡ ਨੂੰ ਭੇਜ ਦਿੱਤੇ ਨੇ। ਉਹਦੀ ਇੱਕ ਕਾਪੀ ਜਿਹੜੀ ਹੈ ਉਹ ਮੈਨੂੰ ਵੀ ਦੇ ਦਿੱਤੀ ਹੈ ਇਹਨਾਂ ਨੇ, ਉਹ ਅਕਾਲੀ ਦਲ ਦੀ ਹਾਈ ਕਮਾਂਡ ਨੂੰ ਭੇਜ ਦੇਵਾਂਗੇ। ਇਹਨਾਂ ਸਾਰਿਆਂ ਨੇ ਅਧਿਕਾਰ ਦਿੱਤੇ ਨੇ ਮੌਜੂਦਾ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਨੂੰ ਕਿ ਉਹ ਜੋ ਕਾਰਵਾਈ ਜਿਹੜੀ ਅੱਗੋਂ ਕਰਕੇ ਤੇ ਇਹਦੀ ਪ੍ਰਧਾਨਗੀ ਦੀ ਚੋਣ ਕਰਾਉਣ, ਜ਼ਿਲ੍ਹਿਆਂ ਦੀਆਂ ਚੋਣਾਂ ਕਰਾਉਣ ਔਰ ਲੋਕਾਂ ਨੂੰ ਲਾਮਬੰਦ ਕਰਨ। ਤਰਨਤਾਰਨ ਦੇ ਵਿੱਚ 600-700 ਭਰਤੀ ਜਿਹੜੀ ਹੈ, ਕਾਪੀ ਜਿਹੜੀ ਹੋਈ ਹੈ, ਇਸੇ ਤਰ੍ਹਾਂ ਦੂਜਿਆਂ ਦੇ ਵਿੱਚ ਵੀ ਹੋਈ ਹੈ। ਸਾਰਿਆਂ ਨੇ ਹੁਣ ਫਿਗਰ ਮੇਰੇ ਕੋਲ ਨਹੀਂ, ਪਰ ਚੰਗੀ ਵਧੀਆ ਭਰਤੀ ਹੋਈ ਹੈ। ਗੁੱਟਬੰਦੀ ਨਹੀਂ, ਤੇਰੇ ਸਾਹਮਣੇ ਬੜੇ ਪਿਆਰ ਨਾਲ ਬੈਠੇ ਹੋਏ ਨੇ। ਗੁੱਟਬੰਦੀ ਮੈਨੂੰ ਤੇ ਜਾਪਦੀ ਨਹੀਂ, ਇਹ ਤੇ ਹੁਣ ਲੜਨ ਦੇ ਮੂਡ ਵਿੱਚ ਨੇ ਭਾਈ ਦੁਸ਼ਮਣਾਂ ਨਾਲ ਲੜ ਕੇ ਤੇ ਅਸੀਂ ਮੈਦਾਨ ਸਾਫ਼ ਕਰੀਏ।
ਜਿਹੜੀ ਆਮ ਆਦਮੀ ਦੀ ਪਾਰਟੀ ਆ, ਸਰਕਾਰ ਨੇ ਕਾਫੀ ਵਾਅਦੇ ਕੀਤੇ ਆ, ਅਕਾਲੀ ਦਲ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਪਿੱਛੇ ਜਿਹੇ ਸੁਖਬੀਰ ਬਾਦਲ ਹੋਰਾਂ ਦੇ ਜੋੜੇ ਨੇ ਵੀ ਹਮਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸਾਂ, ਜਿਹੜਾ ਅਕਾਲੀ ਦਲ ਨੂੰ ਮਾਰੂਗਾ ਉਹ ਆਪ ਮਰ ਜੂਗਾ। ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਤੇ ਅਕਾਲੀ ਦਲ ਦੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। 27 ਦੇ ਵਿੱਚ ਅਕਾਲੀ ਦਲ ਸਰਕਾਰ ਬਣਾਏਗਾ ਤੇ ਪੰਜਾਬ ਦੇ ਲੋਕਾਂ ਦੇ ਮਲ੍ਹਮ ਪੱਟੀ ਕਰੂਗਾ।
ਅੱਜ ਦਾ ਰਿਸਪੌਂਸ ਤੁਸਾਂ ਵੇਖਿਆ, ਵਰਕਰ ਕਿੰਨੇ ਉਤਸ਼ਾਹ ਦੇ ਨਾਲ ਤੇ ਜੋਸ਼ ਦੇ ਨਾਲ ਆਏ ਆ। ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਅਬਜ਼ਰਵਰ ਆ। ਇਹ ਅੱਜ ਲੋਕਾਂ ਦੇ ਪਿਆਰ ਨੂੰ ਅਬਜ਼ਰਵ ਕਰਨ ਆਏ ਆ। ਜਿਹੜੀ ਸਾਡੀ ਭਰਤੀ ਦੀਆਂ ਲਿਸਟਾਂ ਤੇ ਪਹੁੰਚ ਗਈਆਂ ਇਹਨਾਂ ਦੇ ਕੋਲ ਪਹਿਲੋਂ ਵੀ, ਪਰ ਜੇ ਆਪਣੇ ਸਨਮੁਖ ਵੇਖਣਾ ਚਾਹੁੰਦੇ ਵੀ ਲੋਕਾਂ ਦਾ ਸਤਿਕਾਰ ਪਿਆਰ ਸ਼੍ਰੋਮਣੀ ਅਕਾਲੀ ਦਲ ਦਾ ਕਿਸ ਤਰ੍ਹਾਂ ਦਾ, ਉਹ ਸਾਰਾ ਉਤਸ਼ਾਹ ਤੁਸਾਂ ਅੱਜ ਵੇਖ ਲਿਆ।
ਤੇ ਤੁਸੀਂ ਅਧਿਕਾਰ ਦਿੱਤੇ ਉਹਨਾਂ ਨੂੰ ਸਾਰੇ?
ਅਸੀਂ ਇਹਨਾਂ ਨੂੰ ਅਧਿਕਾਰ ਦੇ ਦਿੱਤੇ ਆ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਨੂੰ ਦੇ ਦਿੱਤੇ। ਇਹਨਾਂ ਦੇ ਰਾਹੀਂ ਅਸੀਂ ਆਪਣੀ ਸਾਰਾ ਕੁਝ ਉਹਨਾਂ ਨੂੰ ਭੇਜਤਾ, ਜੋ ਫੈਸਲਾ ਕਰਨਗੇ ਉਹ ਸਰਬ ਪ੍ਰਵਾਨ ਸਾਰੇ।